ਤੇ Satinder Kaur Satti, ਉਹਨਾਂ ਨੇ ਵਿਚਾਰ ਸਾਡੇ ਨਾਲ ਸਾਂਝੇ ਕੀਤੇ, ਲਾਈਵ ਤਸਵੀਰਾਂ।
ਕਿ ਦੇਖੋ, ਸਾਰੀ ਦੁਨੀਆ ਨੂੰ ਦੁਖੀ ਹੈ, ਲਫ਼ਜ਼ ਸੁੰਨੇ ਹੋ ਗਏ ਕਵਿਤਾਵਾਂ ਦੇ ਵਿਹੜਿਆਂ ਦੇ ਵਿੱਚ, ਤੇ ਬੜੀ ਵੱਡੀ ਗੱਲ ਹੈ ਆਪਣੇ ਆਪ ਦੇ ਵਿੱਚ, ਕਿਉਂਕਿ ਉਹਨਾਂ ਦਾ ਹੋਣਾ ਹੀ ਬੜਾ ਬੜਾ ਸਾਰਿਆਂ ਦੇ ਲਈ ਬੜਾ ਧਰਵਾਸ ਸੀ। ਮੇਰੀ ਪਿਛਲੀ ਕਵਿਤਾ ਦਾ ਕਿਤਾਬ ਦਾ ਉਹਨਾਂ ਨੇ ਮੁੱਖ ਬੰਦ ਲਿਖਿਆ ਸੀਗਾ। ਬੜੀ ਸਾਂਝ ਰਹੀ ਹੈ ਸਾਡੀ। ਤੁਹਾਨੂੰ ਇਉਂ ਲੱਗਦਾ ਕਿ ਉਹਨਾਂ ਦਾ ਹੋਣਾ ਤੁਹਾਨੂੰ ਆਲੇ ਦੁਆਲੇ ਬੜਾ ਛਾਂ ਦਾ ਅਹਿਸਾਸ ਦਿੰਦਾ ਸੀ। ਸੋ ਮੈਨੂੰ ਲੱਗਦਾ ਕਿ ਅੱਜ ਸਹੀ ਮਾਇਨੇ 'ਚ ਪੰਜਾਬੀ ਜ਼ੁਬਾਨ ਜਿਹੜੀ ਹੈ, ਉਹ ਉਹਦੇ ਸਿਰ ਤੋਂ ਛਾਂ ਉੱਠ ਗਈ ਹੈ।
ਤੁਹਾਡੀ ਮੁਲਾਕਾਤ ਲਾਸਟ ਜਾਂ ਕਾਲ ਕਦੋਂ ਹੋਈ ਹੈ?
ਅਸੀਂ ਪ੍ਰੋਗਰਾਮ ਸੀ ਥੋੜੇ ਦਿਨ ਪਹਿਲਾਂ ਹੀ ਅੰਮ੍ਰਿਤਸਰ, ਉਦੋਂ ਉਹਨਾਂ ਦਾ ਸਨਮਾਨ ਹੋਇਆ ਸੀ, ਮੈਂ ਪ੍ਰੋਗਰਾਮ ਕਰ ਰਹੀ ਸੀ। ਬਹੁਤ ਥੋੜੇ ਦਿਨ ਪਹਿਲਾਂ। ਤੁਹਾਨੂੰ ਤਾਂ ਹੀ ਵਿਸ਼ਵਾਸ ਹੀ ਨਹੀਂ ਹੁੰਦਾ ਹੈਗਾ ਕਿ ਇੰਨੀ ਜਲਦੀ ਬੰਦੇ ਨੂੰ ਦੇਖ ਕੇ ਬੰਦਾ ਕਿੱਥੇ ਚਲਾ ਜਾਂਦਾ ਹੈ।